ਮੇਰੇ ਭਰਾ ਨੇ ਇਹ ਇਹਨਾਂ ਨੂੰ ਇਹ ਵੀ ਬੇਇੱਜ਼ਤ ਕਰਾਂਗਾ ਕਿ ਜਿੱਥੇ ਜੀਵ ਆਇਆ ਆ ਫਿਰਦਾ ਹੈ ਸੰਗਵਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਜ਼ਰੂਰ ਫੜੇ ਹੋ ਚਾਰ ਸਾਲ ਹੋ ਗਏ ਸਾਨੂੰ ਤੰਗੂ ਲਾ ਕੇ ਬੜਚਿਆ ਰੋ ਤੇ ਸਾਡੇ ਬਜ਼ੁਰਗ ਅਮਰਪਾਲ ਸਿੰਘ ਹਰੀਦਕੋਟ ਤੋਂ ਐਸ਼ਕ ਦੇਵ ਸਿੰਘ ਤਾਪੇਆ ਬੈਠੇ ਆ ਫਰੋਜਪੁਰ ਤੋਂ ਇਹ ਜੱਥੇ ਲੈ ਲੈ ਕੇ ਉੱਥੇ ਜਾਦੇ ਆਂ ਇੰਨੀ ਠੰਡ ਚ ਕਰੋਨੇ ਚ ਵੀ ਅਸੀਂ ਬੈਠੇ ਰਹੇ ਤੇ ਜੇ ਸਾਨੂੰ ਸਰਕਾਰ ਨੇ ਹੀ ਨਹੀਂ ਪੁੱਛਣਾ ਤੇ ਫਿਰ ਪੁੱਛੂ ਕੌਣ ਹਰ ਜੱਗ ਬੜਦਾ ਹੈ ਤੁਹਾਡਾ ਇਹ ਵੀ ਬੇਨਤੀ ਕਰਦਾ ਹੈ ਕੋ ਕਾ ਦਨ ਹੈ ਭਾਈ ਕੌਕੇ ਨੂੰ ਕੋਹ ਕੋ ਕੇ ਸ਼ਹੀਦ ਕੀਤਾ ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਟੰਗ ਦਿਓ ਫੜ ਕੇ ਤੁਹਾਨੂੰ ਪੰਜਾਬ ਯਾਦ ਕਰਦਾ दस साल हो गए मैं से कीर्तन करने तो ना की थी ना मैं नहीं करता क्योंकि तो जितने चले आज पंच कह रहे है तुसी तो सही कीता सी आधा नारा मारिया शेर मोहम्मद खां मुसलमान है वो कह रहे है कि जे बदला लेना जे गुरु गोबिंद सिंह साहब तो लवांगा शहजादिया तो क्यों आज शेर मोहम्मद खां ਮਲੇਰ ਗੋਟੇ ਵਿੱਚ ਕੋਈ ਮੁਸਲਮਾਨ ਮਰਦਾ ਹੈ ਚੜਾਈ ਕਰ ਜਾਂਦਾ ਹੈ ਤੇ ਸਿੱਖ ਮੁਸਲਮਾਨਾਂ ਨਾਲ ਦੁੱਖ ਸਾਂਝਾ ਕਰਨ ਜਾਂਦੇ ਆ ਆ ਦਾ ਨਾਰਾ ਮਾਰਿਆ ਇਹ ਵੀ ਇੱਕ ਤੁਹਾਡੇ ਵਾਸਤੇ ਆ ਦਾ ਨਾਰਾ ਕਿਉਂਕਿ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਬੇਗੁਨਾਹ ਲੋਕ ਚੱਕ ਚੱਕ ਕੇ ਮਾਰੇ ਗਏ ਉਹ ਇਨਸਾਫ਼ ਦੀ ਆਸ سرکار تو پرشاشر شرط تو عدالتہ تو لائنڈ آرڈر کو کی جا سکتی ہے اس لیے ہو سکتا ہے کہ ساری بیر کی طرح کی نچی جکے بے ہون اور اسی او کے طرح تے کچھ کہن والے پٹ پشے نار کرن والے اے نہیں موں تے خشامر کر دیو تے پٹ پشے برائی کر دیو او کام سازے کو نہیں میلے چکے دن سانوں میں بے شڑوں سکمی صاحب دا پاک ਉੱਥੇ ਬਹਿ ਕੇ ਕਰਦੇ ਆ ਹੁਣ ਸੰਧਵਾਸ਼ਾ ਪਾਣੀ ਵੇਖਣ ਤੇ ਕਿੰਨੀ ਕਿ ਸਾਨੂੰ ਠੰਡ ਹੋ ਉਸ ਪਾਣੀ ਉੱਤੇ ਇਹ 4 ਸਾਲ ਹੋ ਗਏ ਬੈਠੇ ਰਹੂ ਸੁਪਰੀਮ ਕੋਰਟ ਵੀ ਕਹਿੰਦਾ ਦੋਸ਼ੀ ਫੜੋ ਪਰ ਕਾਲ ਵੀ ਕਹਿੰਦੀ ਦੋਸ਼ੀ ਫੜੋ ਸਰਕਾਰ ਤੇ ਉਰ ਨੂੰ ਪੁੱਛੀ ਜਾਂਦੀ ਕਿ ਕਰ ਲੀਏ ਕੀ ਇਹ ਜਿਹੇ ਹੋ ਰੁਣਾ ਇਹ ਹੁਣ ਤੁਸੀਂ ਜ਼ਰੂਰ ਦੇਖਿਓ ਕਿਉਂਕਿ ਤੁਸੀਂ ਕਦੇ ਕਦੇ ਸਾਨੂੰ ਟੱਕਰਦੇ ਹੋ ਫਿਰ ਅਸੀਂ ਵੀ ਆਪਣਾ ਕੁਸਰਾ ਤੁਹਾਡੇ ਤੇ ਕੱਢਣਾ ਹੁੰਦਾ ਇਹ ਆ ਗਿਓ ਹੁਣ ਹਨਾ ਇਹ ਨਾਲੇ ਹੀ ਕਹਿੰਦਾ ਕਿ ਸਤਿਗੁਰੂ ਤੁੰਦ ਗੁਸਤੀ ਬਖਸ਼ੇ ਚੜ੍ਹਦੀ ਕਲਾ ਚ ਰਹੋ ਤੁਹਾਡੇ ਵੱਡੇ ਗੁਰੂ ਗੋਬਿੰਦ ਸਿੰਘ ਮਾਰਗ ਬਣਾ ਗਏ ਆ ਉਹਨੂੰ ਪੂਰਾ ਕਰ ਲਓ ਉਹ ਵੀ ਇੱਕ ਇਤਿਹਾਸ ਸੀ ਗੁਰੂ ਗੋਬਿੰਦ ਸਿੰਘ ਵਾਰ ਵਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਦਮਦਮਾ ਸਾਹਿਬ ਤੱਕ ਗਿਆ ਤੇ ਦਮਦਮਾ ਸਾਹਿਬ ਤੋਂ ਅੱਗੇ ਜੇ ਉਸ ਤਰ੍ਹਾਂ ਹੀ ਗਿਆ ਹੋਇਆ ਹਜੂਰ ਸਾਹਿਬ ਤੱਕ ਇਹ ਹੁਣ ਕੋਈ ਵੀ ਆਪੀ ਕਰੋ ਕਿਉਂਕਿ ਸ਼ੁਰੂਆਤ ਤੁਸੀਂ ਕਰ ਚੁੱਕੇ ਹੋ ਇਹ ਵੀ ਕਾਰਜ ਕਰ ਲਿਓ ਇਤਿਹਾਸ ਬਣ ਜੇ ਮਾਲਕ ਕਿਰਪਾ ਕਰੀ ਜੀ